ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਸਾਡੇ ਨਾਲ ਪੰਜਾਬ ਦੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਡਵਾਈਜ਼ਰ ਔਰ ਰਿਫਿਊਜ਼ਡ ਕੇਸਸ ਨੂੰ ਵੀਜ਼ਾ ਦਿਵਾਉਣ ਦੇ ਬਾਦਸ਼ਾ ਤੀਰਤ ਸਿੰਘ ਪਨਾਕਲ ਮੌਜੂਦ ਨੇ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਸਰ ਦੇ ਪ੍ਰੋਗਰਾਮ ਲਈ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੀਰਤ ਜੀ ਸਵਾਲ ਬਹੁਤ ਵੱਡਾ ਹੈ ਕਯੂਬਿਕ ਦੇ ਵਿੱਚ ਕਹਿੰਦੇ ਜੀਆਈਸੀ ਘਟਾ ਹੈ ਕੁਝ ਕਾਲਜ ਵੀ ਨਹੀਂ ਹੁਣ ਸਟੂਡੈਂਟ ਕਿਵੇਂ ਤੈਅ ਕਰੇ ਦੁਬਾਰਾ ਮੌਂਟਰੀਅਲ ਕਯੂਬਿਕ অন্ਟਾਰੀਓ ਜਾਂ ਕੋਈ ਹੋਰ ਪ੍ਰਿਵਿੰਸ ਵਿਦਿਆਰਥੀ ਉਲਝਿਆ ਪਿਆ ਉਲਝਿਆ ਪਿਆ ਭੇੜਚਾਲ ਚ ਬਿਲਕੁਲ ਪੈਨ ਦੀ ਲੋੜ ਨਹੀਂ ਸੋ ਮੈਂ ਚਾਹੂੰਗਾ ਕਿ ਰਜ ਜੀ ਤੁਸੀਂ ਵਿਦਿਆਰਥੀਆਂ ਨੂੰ ਐਡਵਾਈਸ ਕਰੋ ਥੈਂਕ ਯੂ ਸਰ ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਟਾਪਿਕ ਬਹੁਤ ਜ਼ਿਆਦਾ ਇੰਪੋਰਟੈਂਟ ਆ ਕਿਉਂਕਿ ਪਿੱਛੇ ਦੇ ਵੀ ਅਸੀਂ ਕਯੂਬਿਕ ਬਾਰੇ ਜਦੋਂ ਮੈਂ ਗੱਲ ਕੀਤੀ ਸੀ ਨਾ ਤੇ ਸਟੂਡੈਂਟ ਉਸ ਵੇਲੇ ਨਾ ਜਿਹੜਾ ਕਿ ਬੜਾ ਡਰ ਜਾ ਗਿਆ ਸੀਗਾ ਸਟੂਡੈਂਟ ਉਸ ਵੇਲੇ ਬੜਾ ਪਰੇਸ਼ਾਨ ਸੀਗਾ ਕਿ ਪਤਾ ਨਹੀਂ ਕੀ ਹੋ ਗਿਆ ਜੇ ਅਸੀਂ ਕਯੂਬਿਕ ਚ ਐਡਮਿਸ਼ਨ ਨਹੀਂ ਲਈ ਕਿਤੇ ਸਾਡੇ ਕੋਲ ਗਲਤੀ ਹੋ ਗਈ ਮੇਰੇ ਕਈ ਬੱਚਿਆਂ ਦਾ ਜਿਹੜੇ ਸਾਡੇ ਕੋਲ ਵੀਜ਼ਾ ਲੱਗਿਆ ਉਹਨਾਂ ਦਾ ਫੋਨ ਆਇਆ ਕਿ ਸਰ ਸਾਨੂੰ ਕਿਤੇ ਕਯੂਬਿਕ ਤਾਂ ਨਹੀਂ ਜਾਣਾ ਚਾਹੀਦਾ ਕਿਉਂਕਿ ਜਦੋਂ ਅਸੀਂ ਸਰ ਕਯੂਬਿਕ ਦੇ ਫਾਇਦੇ ਗੱਲ ਆਏ ਸੀਗੇ ਨੋ ਡਾਊਟ ਬਹੁਤ ਫਾਇਦੇ ਆ ਲਿੰਗ ਵਾਲੀ ਆਪਾਂ ਚੀਜ਼ ਰਡੀ ਕੀ ਸੁਣ ਸੁਣ ਲੈਂਦੇ ਆ ਤੇ ਬਾਕੀ ਸ਼ਾਇਦ ਉਹ ਆਪਾਂ ਛੱਡ ਦਿੰਦੇ ਆ ਪਰ ਮੈਂ ਦੱਸਣਾ ਚਾਹਾਂਗਾ ਕਿਉਬਿਕ ਜੀ ਵੀ ਤਾਂ ਹੀ ਫਾਇਦਾ ਵਾ ਜਾਣ ਦਾ ਜੇ ਆਪਾਂ ਫ੍ਰੈਂਚ ਲੈਂਗੁਏਜ ਸਿੱਖ ਲੈਨੇ ਆ ਆ ਜਿਹੜਾ ਕੀ ਬਹੁਤ ਜ਼ਿਆਦਾ ਫਾਇਦਾ ਵਾ ਸਿਰ ਮੈਂ ਅੱਜ ਹਰ ਬੱਚੇ ਨੂੰ ਕਹਾਂਗਾ ਕੈਨੇਡਾ 'ਚ ਕਿਸੇ ਵੀ ਨੁੱਕਰ ਤੇ ਜਾਂਦੇ ਆ ਬੱਚੇ ਸਾਡੇ ਕੋਲ ਜਿਹੜੇ ਪੇਰੈਂਟਸ ਪੁੱਛਦੇ ਜੀ ਹਜੇ ਵੀਜ਼ਾ ਲੱਗਿਆ ਜਦੋਂ ਸਪਟੰਬਰ ਇਨਟੇਕ ਦੇ ਬੱਚੇ ਵੀਜ਼ਾ ਲੈ ਕੇ ਬੈਠੇ ਆ ਹੁਣ ਇਹਪ੍ਰਲ ਚੱਲ ਰਹੇ ਆ ਠਹਿਰ ਕੇ ਜਾਣ ਕੀ ਕਰਾਈਏ ਬੱਚਿਆਂ ਨੂੰ ਮੈਂ ਤਾਂ ਕਹਾਂਗਾ ਕੰਮ ਵੀ ਜੇ ਤੂੰ ਕੀ ਸਿਖਾਉਣਾ ਚਾਹੁੰਦੇ ਉਹ ਆਪਣੇ ਬੱਚੇ ਨੂੰ ਫ੍ਰੈਂਚ ਲੈਂਗੁਏਜ ਸੰਗਾਓ ਉੱਥੇ ਦੀ ਸੈਕੰਡ ਲੈਂਗੁਏਜ ਆ ਪੀਆਰ ਵਾਸਤੇ ਬੜੀ ਔਖੀ ਹੋਗੀ ਮੈਂ ਸਿਰੇ ਦੀ ਗੱਲ ਕਰ ਰਹਿੰਦਾ ਸੈਟਲਮੈਂਟ ਦੀ ਗੱਲ ਕਰ ਰਹਿੰਦਾ ਵੀਜ਼ਾ ਵੂਜ਼ਾ ਕੈਨੇਡਾ ਇੰਨ ਔਖਾ ਨਹੀਂ ਰਿਹਾ ਦੁਬਾਰਾ ਕਹਿੰਦਾ ਬੇਟਾ ਅਸਰਨੇ ਵੀ ਸਾਨੂੰ ਇੱਕ ਟੈਗ ਲੈਂਦੇ ਸੀ ਨਾ ਰਿਫਿਊਜ਼ਲਾ ਨਹੀਂ ਲੱਗ ਰਹੀਆਂ ਅੱਜ ਕਾ ਰਿਫਿਊਜ਼ਲਾ ਦੇ ਬਾਸ਼ਾ ਨਹੀਂ ਲੱਗ ਰਹੀ ਰਿਫਿਊਜ਼ਲ ਹੀ ਨਹੀਂ ਆ ਰਹੀ ਅੱਜ ਦੀ ਜੇ ਮੈਂ ਤਾਂ ਕਹੂੰਗਾ ਬਟ ਹਾਂ ਅੱਜ ਦੀ ਜੇ ਤੁਹਾਡਾ ਸਲਾਹਕਾਰ ਕਿੰਨਾ ਕਿ ਤੁਹਾਨੂੰ ਜਿਹੜਾ ਕਿ ਰਾਹ ਪਾਉਂਦਾ ਅਗਲਾ ਲੌਂਗ ਟਰਮ ਦੱਸਦਾ ਉਹ ਚੀਜ਼ ਬਹੁਤ ਇੰਪ ਸੋ ਲੇ ਕਿ ਅੱਖ ਸਚਾਈ ਔਖੀ ਹੈਗੀ ਆ ਫ੍ਰੈਂਚ ਸਿੱਖ ਲੋ ਯਾਦ ਕਰੋਗੇ ਅੱਜ ਇੱਕ ਸਦਾਜੀ ਦੀ ਗੱਲ ਕਿ ਹਾਂ ਵੀ ਰਾਹ ਪਾ ਕੇ ਗਏ ਸੀਗੇ ਜਦੋਂ ਤੁਸੀਂ ਪੜ ਗਏ ਪੀਆਰ ਲੈਣੀ ਨਾ ਦੇਖੋ ਤੁਹਾਨੂੰ ਉਦੋਂ ਪਤਾ ਲੱਗਣਾ ਜੇ ਤੁਸੀਂ ਬੀ 2 ਲੈਵਲ ਜੇ ਤੁਸੀਂ ਕਲੀਅਰ ਕੀਤਾ ਜਦੋਂ ਪੀਆਰ ਦੇ ਪੁਆਇੰਟ ਐਡ ਹੁੰਨੇ ਫ੍ਰੈਂਚ ਦੇ ਪੁਆਇੰਟ ਐਡ ਹੁੰਨੇ ਆ ਫ੍ਰੈਂਚ ਵਾਲੇ ਬੱਚਿਆਂ ਨੂੰ ਪ੍ਰਾਇੋਰਟੀ ਮਿਲਦੀ ਹੈ ਐਸ ਵੇਲੇ 500 ਪਲੱਸ ਡਰਾਅ ਨਿਕਲਣ ਦਾ ਕੋਈ ਡਰਾਅ ਨਹੀਂ ਵਿੱਚੋਂ ਹੀ ਕੱਢ ਲੈਂਦੇ ਥੱਲੇ ਕਿ ਆ ਫ੍ਰੈਂਚ ਕੀਤੀ ਹੋਈ ਆ ਇੰਗਲਿਸ਼ ਵੀ ਕੀਤੀ ਆ ਉਹ ਆ ਜਾ ਇਹ ਹੈਗੀ ਆ ਸਚਾਈ ਇਹ ਹੈਗੀ ਕੈਰੀਅਰ ਕਾਉਂਸਲਿੰਗ ਜੋ ਕਿ ਮੈਂ ਸਮਝ ਚ ਤੇ ਤੁਹਾਨੂੰ ਗਾਈਡ ਕਰ ਜਦੋਂ ਤੁਹਾਡੇ ਬੱਚੇ ਨੇ ਉਥੇ ਪਹੁੰਚਣਾ ਜਾਂ ਪਹੁੰਚੇ ਹੋਣਗੇ April ਮਹੀਨ ਤੋਂ ਬੱਚਿਆਂ ਦੀਆਂ ਜਾਂਦੀਆਂ ਤਿਆਰੀਆਂ ਹਰ ਬੱਚਾ ਨੂੰ ਇਹਦਾ ਹੀ ਹੁੰਦਾ ਕਿ ਉਥੇ ਜਿਹੜਾ ਹੁੰਦਾ ਕਿ ਯਾਰ ਬੱਚਾ ਹੁੰਦਾ ਕਿ ਕਾਲੀ ਹੁੰਦੀ ਨਾ ਹਰ ਮੁੰਡੇ ਨੂੰ ਸੈੱਟ ਹੁੰਦੀ ਬੰਦੇ ਤੁਹਾਨੂੰ ਉੱਥੇ ਰਾਹ ਪਾਇਆ ਜਾ ਕੇ ਬਦਲ ਲਾ ਇਸ ਪ੍ਰੋਫੈਸਰ ਜਾ ਕਾਲਜ ਔਖਾ ਆਉ ਕਾ ਯੂਨੀਵਰਸਿਟੀ ਫੇਲ ਕਰ ਦਿੰਦੀ ਐਦਾਂ ਹੋਊਗਾ ਪਤਾ ਕਿਉਂ ਕਹਿ ਰਿਹਾ ਤੁਹਾਡੇ ਕਾਲਜ ਚੇਂਜ ਕਰਾ ਦੇ ਅਗਲੇ ਨੇ ਕਮਿਸ਼ਨ ਲੈਣੀ ਆ ਹੈਗਾ ਮੈਂ ਵੀ ਦੁਕਾਨਦਾਰ ਆ ਮੈਂ ਵੀ ਚੇਂਜ ਕਰਾਂਗਾ ਮੇਰੇ ਥਰੂ ਵੀ ਹੁੰਦੇ ਮੈਨੂੰ ਵੀ ਪੈਸੇ ਚਾਏ ਮਿਲਨੇ ਆ ਪਰ ਮੈਨੂੰ ਇਹਦਾ ਨਾ ਪੈਸਾ ਨਹੀਂ ਚ ਨੇ ਕਸਟਮਰ ਵੀ ਆਇਆ ਪੀਪੀਪੀ ਕਾਲਜ ਵਾਲੇ ਕਿ ਸਰ ਚੇਂਜ ਕਰਾ ਦਿਓ ਚੇਂਜ ਕਰਾ ਦਿਓ ਵੀਜ਼ੇ ਲਗੇ ਮੈਂ ਉਹਨਡੋ ਬੱਚੇ ਨੂੰ ਕਿਹਾ ਬੇਟਾ ਟੈਨਸ਼ਨ ਨਹੀਂ ਆਏਗੀ ਰੁਕੋ ਰੋ ਤੇ ਉਹਦੋਂ ਕਹੀ ਕਲੈਰਿਟੀ ਆ ਲੈਣ ਦੋ ਸੋ ਜਿਹੜੇ ਬੱਚੇ ਦੀ ਕਲਾਸ 15 ਮਈ ਤੋਂ ਪਹਿਲੋ ਸਟਾਰਟ ਹੋਵਿੰਦੀ ਉਹ ਨਾ ਕਰੇ ਚੇਂਜ ਬੇਫਿਕਰ ਹੋ ਕੇ ਚੱਲ ਜAVE ਜਿਹੜੇ ਬੱਚੇ ਨੇ ਅਜੇ ਤੱਕ ਫਾਈਲ ਨਹੀਂ ਲਾਈ ਅਜੇ ਉਹ ਵੇਟ ਕਰ ਰਿਆ ਉਹਦਾ ਕੋਈ ایਜੈਂਟ ਉਹਨੂੰ ਗੱਲਾਂ ਕਰ ਰਿਆ ਬੇਟਾ ਉਹ ਟਾਈਮ ਖਰਾਬ ਕਰਨ ਦਿਆ ਬਦਲ ਦਵੋ ਆਪਣਾ ਕਾਲਜ ਫੀਸ ਵਾਪਸ ਮੰਗਾ ਕੇ ਹੂਰ ਕਾਲਜ ਭਰ ਕੇ ਆਪਣਾ ਜਿਹੜਾ ਅਗਲਾ ਪ੍ਰੋਸੈਸ ਜਿਹੜਾ ਕਿ ਕੰਟੀਨਿਊ ਕਰ ਲਓ ਫ੍ਰੈਂਚ ਸਿੱਖ ਲਓ ਇਕ ਵਾਰੀ ਦੁਬਾਰਾ ਕਹੂੰਗਾ ਇਸ ਵੀਡੀਓ ਦਾ ਕਨਕਲੂਜਨ ਜਿੰਨੀ ਦੇਰ ਤੁਸੀਂ ਹੈਗੇ ਆ ਬਾਕੀ ਪੜਦੇ-ਪੜਦੇ ਸੈਕੋ ਇਹਨਾਂ ਸੌਖਾ ਨਹੀਂ ਹੈ 3-4 ਮਹੀਨੇ ਚ ਨਹੀਂ ਆਜੇਣੀ ਟਾਈਮ ਜ਼ਰੂਰ ਲੱਗਣਾ ਪਰ ਆਉਣ ਵਾਲੇ ਸਮੇਂ 'ਚ ਤੋ ਜੀ ਇਸ ਮੰਚ ਨੂੰ ਇਸ ਸਾਨੂੰ ਸਦਾ ਜੀ ਨੂੰ ਪੈਨਕਲ ਨੂੰ ਜਰੂਰ ਯਾਦ ਰੱਖੋਗੇ ਕਿ ਹਾਂ ਵੀ ਰਾ ਆ ਪਾਇਆ ਸੀਗਾ ਇਹ ਉਹ ਸਲਾਵਾ ਜਿਹੜੀ ਮੈਂ ਆਪਣੇ ਬੱਚੇ ਨੂੰ ਦਵਾ ਕਿ ਬੇਟਾ ਜੇ ਟਾਈਮ ਸਾਂਭਣਾ ਹੈ ਸਮਾਂ ਸਾਹਮਣਾ ਤੇ ਇਦਾਂ ਜਿਹੜਾ ਕਿ ਸਮਾਂ ਸਾਹਮਣ ਹੋਰ ਵੀ ਸਾਨੂੰ ਕੋਈ ਡਾਊਟ ਆ ਤੁਸੀਂ ਸਾਡੀ ਟੀਮ ਨਾਲ ਜਰੂਰ ਕੰਟੈਕਟ ਕਰ ਸਕਦੇ ਬਿਲਕੁਲ ਜੀ ਸੋ 85578 85578 ਇਸ ਨੰਬਰ ਤੇ ਤਿਰਤ ਜੀ ਤੋਂ ਹੋਰ ਕਲੈਰਿਟੀ ਲਿਓ ਬਹੁਤ ਧੰਨਵਾਦ